ਵਸਦਾ ਰਹੇ ਬਾਬਲ ਦਾ ਵੇੜਾ, ਮੈਂ ਸੁੱਖ ਵੀਰਾਂ ਦੀ ਮੰਗਾ। ਦਿਲ ਹੁਬਕੀ ਹੁਬਕੀ ਰੋਂਦਾ ਏ ਜਦ ਪਿੰਡ ਦੇ ਕੋਲੋਂ ਲੰਘਾ। ਵਸਦਾ ਰਹੇ ਬਾਬਲ ਦਾ ਵੇੜਾ, ਮੈਂ ਸੁੱਖ ਵੀਰਾਂ ਦੀ ਮੰਗਾ। ਦਿਲ ਹੁਬਕੀ ਹੁਬਕੀ ਰੋਂਦਾ ਏ ਜਦ ਪਿੰਡ ਦੇ ਕੋਲੋਂ ਲੰਘਾ। ਤੂੰ ਧੁਰ ਅੱਡੇ ਤੇ ਆਉਂਦੀ ਸੈਂ, ਮੈਨੂੰ ਅੱਜ ਵੀ ਪੈਣ ਭੁਲੇਖੇ। ਮਾਵਾਂ ਮਗਰੋਂ ਛੁੱਟ ਜਾਂਦੇ
ਧੀਆਂ ਦੇ ਲੋਕੋ ਪੇਕੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।
ਸਾਕ ਸੰਬੰਧੀ ਜਿਹੜੇ ਹੋ ਕੇ ਨੇੜੇ ਬਹਿੰਦੇ ਸੀ, ਨਾਲ ਖੜੇ ਹਾਂ ਪੁੱਤਰਾ ਇੱਕ ਥਾਪੜ ਕੇ ਕਹਿੰਦੇ ਸੀ। ਮਾਂ ਨੇ ਅੱਖਾਂ ਮੀਟੀਆਂ ਤਾਂ ਸਭ ਵੱਟ ਗਏ ਪਾਸਾ ਓਏ। ਔਖੇ ਵੇਲੇ ਕਿਸੇ ਨਾ ਦਿੱਤਾ ਆਣ ਦਲਾਸਾ ਓਏ। ਔਖੇ ਵੇਲੇ ਕਿਸੇ ਨਾ ਦਿੱਤਾ ਆਣ ਦਲਾਸਾ ਓਏ। ਕਿਸੇ ਨਾ ਭਾਰ ਵੰਡਾਇਆ ਓਏ ਸਾਡੀ ਪੰਡ ਭਾਰੀ ਦਾ। ਪਰ ਮਾਂ ਮਰੀ ਤੋਂ ਪਤਾ ਜੇ ਲੱਗਦਾ ਦੁਨੀਆਦਾਰੀ ਦਾ ਓਏ ਲੋਕੋ, ਮਾਂ ਮਰੀ ਤੋਂ
ਪਤਾ ਜੇ ਲੱਗਦਾ ਦੁਨੀਆਦਾਰੀ ਦਾ।